ਲੈਟਰਿਨ ਜਾਣ ਤੋਂ ਬਾਅਦ ਕਈ ਵਾਰੀ ਨਾ ਮਲ ਤਿਆਗ ਦੁਆਰ ਦੇ ਉੱਤੇ ਬਹੁਤ ਜ਼ਿਆਦਾ ਜਲਣ ਹੁੰਦੀ ਆ, ਖਾਰਿਸ਼ ਹੁੰਦੀ ਆ, ਪੇਨ ਹੁੰਦੀ ਆ। ਲੈਟਰਿਨ ਜਾਣ ਤੋਂ ਬਾਅਦ ਬੈਠਾ ਨਹੀਂ ਜਾਂਦਾ, ਇੰਨੀ ਜ਼ਿਆਦਾ ਪੇਨ ਹੁੰਦੀ ਹੈ। ਜੇ ਅਜਿਹਾ ਤੁਹਾਡੇ ਨਾਲ ਹੋ ਰਿਹਾ ਨਾ, ਤਾਂ ਬਵਾਸੀਰ ਤੁਹਾਨੂੰ ਹੋ ਸਕਦੀ ਹੈ। ਬੜਾ ਆਸਾਨੀ ਦੇ ਨਾਲ ਦਾ ਇਲਾਜ ਹੋ ਜਾਂਦਾ ਹੈ। ਤੁਹਾਨੂੰ ਮੈਂ ਨੁਸਖਾ ਵੀਡੀਓ ਵਿੱਚ ਦੱਸ ਦੂੰਗਾ, ਤੁਸੀਂ ਸਕਰੀਨਸ਼ਾਟ ਲੈ ਲਿਓ। ਵੇਖੋ, ਜਦੋਂ ਅਸੀਂ ਖਾਣਾ ਚੰਗੀ ਤਰ੍ਹਾਂ ਚੱਬ ਕੇ ਨਹੀਂ ਖਾਂਦੇ, ਜ਼ਿਆਦਾ ਮਸਾਲੇਦਾਰ ਭੋਜਨ ਖਾਂਦੇ ਆ ਜਾਂ ਕਿਸੇ ਨਸ਼ੇ ਪੱਤੇ ਦਾ ਸੇਵਨ ਕਰਦੇ ਆ, ਜ਼ਿਆਦਾ ਸਿਟਿੰਗ ਜੌਬ ਹੁੰਦੀ ਹੈ ਸਾਡੀ, ਲੰਮਾ ਸਮਾਂ ਅਸੀਂ ਬਹਿਣ ਦਾ ਸਾਡਾ ਕੰਮ ਹੁੰਦਾ ਤੇ ਕਬਜ਼ ਰਹਿੰਦੀ ਹੈ ਨਾ, ਫਿਰ ਇਹ ਚੀਜ਼ ਦੀ ਸ਼ੁਰੂਆਤ ਹੁੰਦੀ ਹੈ। ਸਾਨੂੰ ਕਰਨਾ ਕੀ ਚਾਹੀਦਾ ਹੈ ਕਿ ਖਾਣਾ ਚੰਗੀ ਤਰ੍ਹਾਂ ਚੱਬ ਕੇ ਖਾਓ, ਫਰੂਟ ਸੈਲਡ ਖਾਓ ਤੇ ਹਾਈ ਫਾਈਬਰ ਡਾਈਟ ਲਓ। ਇਹ ਜਿਹੜਾ ਨੁਸਖਾ ਸਕਰੀਨ ਤੇ ਮੈਂ ਦੇ ਰਿਹਾ ਹਾਂ, ਇਹ ਤੁਸੀਂ ਜਿਹੜਾ ਬਣਾ ਕੇ ਰਾਤ ਨੂੰ ਇੱਕ ਚਮਚ ਪਾਣੀ ਦੇ ਨਾਲ ਜੇ ਲੈ ਲੋਗੇ, ਗੈਸ ਤੇਜ਼ਾਬ ਵੀ ਠੀਕ ਹੋ ਜਾਊਗਾ, ਕਬਜ਼ ਵੀ ਠੀਕ ਹੋ ਜਾਊਗੀ ਅਤੇ ਤੁਹਾਡੀ ਜਿਹੜੀ ਬਵਾਸੀਰ ਦੀ ਸ਼ੁਰੂਆਤ ਤੁਹਾਡੇ ਸਰੀਰ ਦੇ ਵਿੱਚ ਹੋ ਰਹੀ ਹੈ ਨਾ, ਚਾਹੇ ਬਵਾਸੀਰ ਤੁਹਾਨੂੰ ਹੋ ਵੀ ਗਈ ਹੈ ਤਾਂ ਤਾਂ ਵੀ ਤੁਹਾਡੀ ਬਵਾਸੀਰ ਜਿਹੜੀ ਆ ਉਹ ਠੀਕ ਹੋ ਜਾਊਗੀ। ਇਸ ਤੋਂ ਇਲਾਵਾ ਐਨਸ ਤੇ ਜਦੋਂ ਜਲਣ ਹੁੰਦੀ ਹੈ ਨਾ, ਤਾਂ ਉਹ ਰੈਸ਼ਸ ਹੋ ਗਏ ਹੁੰਦੇ ਨੇ। ਸੋ ਡਾਇਪਰ ਰੈਸ਼ਸ ਕਰੀਮ ਬੱਚਿਆਂ ਦੀ ਕੋਈ ਵੀ ਤੁਸੀਂ ਯੂਜ਼ ਕਰ ਸਕਦੇ ਹੋ, ਐਨਸ ਦੇ ਉੱਤੇ ਲਗਾ ਸਕਦੇ ਹੋ, ਜਿਹਦੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਆਰਾਮ ਮਿਲੂਗਾ। ਪੰਜਾਬੀ ਵਿੱਚ ਜਿਹਨੂੰ ਕਹਿੰਦੇ ਚਲੂਣੇ ਲੜਨੇ, ਅਸਲ ਦੇ ਵਿੱਚ ਉਹ ਐਨਸ ਦੇ ਉੱਤੇ ਪਏ ਹੋਏ ਰੈਸ਼ਸ ਹੁੰਦੇ ਨੇ, ਜਿਹੜੇ ਕਿ ਡਾਇਪਰ ਰੈਸ਼ਸ ਕਰੀਮ ਦੇ ਨਾਲ ਠੀਕ ਹੋ ਜਾਂਦੇ ਨੇ। ਸੋ ਇਹ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰੋ, ਫੋਲੋ ਕਰੋ। ਧੰਨਵਾਦ।